ਸਬੰਧ 'ਚ ਪੰਜਾਬ ਪੁਲਿਸ ਵੱਲੋਂ ਜੋ ਇੱਕ ਤਰ੍ਹਾਂ ਦਾ ਐ- ਐਲਾਨੀ ਐਮਰਜੈਂਸੀ ਹੈ, ਉਸ ਦੇ ਸਬੰਧ 'ਚ ਸਾਡੇ ਮੂਹਰੇ ਇਸ ਟਾਈਮ ਤਿੰਨ ਬੱਸਾਂ ਨੇ ਜੋ ਪੰਜਾਬ ਪੁਲਿਸ ਦੀਆਂ ਨੇ। ਉਸ ਤੋਂ ਅੱਗੇ ਟ੍ਰੈਫਿਕ ਬਿਲਕੁਲ ਜਾਮ, ਖਾਲੀ ਹੈ ਸੜਕ। ਇਹ ਤਿੰਨ ਬੱਸਾਂ ਪੰਜਾਬ ਪੁਲਿਸ ਦੇ ਜਾ ਰਹੀਆਂ, ਜੋ ਬਿਲਕੁਲ ਵੀਹ ਦੀ ਸਪੀਡ ਤੇ ਜਾ ਰਹੀਆਂ ਨੇ, ਤਾਂ ਜੋ ਪੰਜਾਬ ਜਿਹੜੇ ਆਪਣੇ ਸਿੱਧੂਪੁਰ ਜਥੇਬੰਦੀ ਦੇ ਆਗੂ ਨੇ ਕਾਕਾ ਸਿੰਘ ਕੋੜਾ ਜੀ, ਉਹ ਬਿਲਕੁਲ ਸਾਡੇ ਇਸ ਟਾਈਮ ਪਿੱਛੇ ਨੇ ਤੇ ਉਹਨਾਂ ਨੂੰ ਇਸ ਧਰਨੇ 'ਚ ਸ਼ਾਮਲ ਨਾ ਹੋਣ ਕਾਰਨ ਤਾਂ ਜੋ ਵੱਧ ਤੋਂ ਵੱਧ ਲੇਟ ਕੀਤਾ ਜਾ ਸਕੇ। ਆਹ ਦੇਖੋ ਟ੍ਰੈਫਿਕ ਦਾ ਕਿੰਨਾ ਬੁਰਾ ਹਾਲ ਹੈ। ਇਹ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਨਾਕਾਮ ਕੋਸ਼ਿਸ਼ਾਂ ਨੇ ਕਿ ਵੱਧ ਤੋਂ ਵੱਧ ਇਹਨਾਂ ਨੂੰ ਲੋਕਾਂ ਨੂੰ ਖੱਜਲ ਖਵਾਰ ਕੀਤਾ ਜਾ ਸਕੇ, ਤਾਂ ਜੋ ਜਿਹੜੀ ਆਮ ਪਬਲਿਕ ਹੈ ਉਹ ਇਹਨਾਂ ਜਥੇਬੰਦੀਆਂ ਦੇ ਵਿਰੁੱਧ ਹੋ ਸਕੇ। ਆਹ ਦੇਖੋ ਆਮ ਪਬਲਿਕ ਦਾ ਕੀ ਕਸੂਰ ਹੈ। ਬਿਲਕੁਲ ਪਿੱਛੇ ਬਹੁਤ ਦੂਰ ਤੱਕ ਅਸੀਂ ਇਸ ਟਾਈਮ ਧਨੌਲੇ ਹਾਂ ਤੇ ਜਾਮ ਘੱਟੋ ਘੱਟ ਬਰਨਾਲੇ ਤੱਕ ਇਸ ਤਰ੍ਹਾਂ ਹੀ ਹੈ, ਉਸ ਤਰ੍ਹਾਂ ਲੱਗ ਰਿਹਾ ਹੈ। ਇਹ ਪੰਜਾਬ ਪੁਲਿਸ ਦੀਆਂ ਜੋ ਗੱਡੀਆਂ ਨੇ ਬਿਲਕੁਲ ਇਹ ਦੇਖੋ ਵੀਹ ਦੀ ਸਪੀਡ ਤੇ ਜਾ ਰਹੀਆਂ ਨੇ। ਮੇਨ ਰੋਡ ਬਿਲਕੁਲ ਅੱਗੇ ਬਿਲਕੁਲ ਖਾਲੀ ਹੈ। ਅਨ ਐਲਾਨੀ ਐਮਰਜੈਂਸੀ ਭਗਵੰਤ ਮਾਨ ਕਨੀਓ ਜੋ ਇਹ ਸੰਘਰਸ਼ ਦਾ ਰਾਹ ਰੋਕਿਆ ਜਾ।